ਬੱਸ ਕਰ ਮੈਂ ਵੀਡੀਓ ਠਾਣੇ ਤੱਕ ਪਹੁੰਚਾ ਦੀ ਤਿੰਨ ਚਾਰ ਮਿੰਟ ਗਾਣਾ ਗਾਦਾ ਰਿਹਾ ਸਾਨੂੰ ਇੱਕ ਗੱਲ ਨਹੀਂ ਗੱਡੀ ਮੇਰੇ ਹੱਥੀਂ ਹੀ ਪਿਆ ਬਿਨ ਨਿਸ਼ਾਨੇ ਗਾਣਾ ਗੱਡਿਆ ਮਾਮਾ ਭੈਣਾ ਦੀ ਉਹ ਵੀ ਗਨ ਦਿਆਂ ਦਿਆਂ ਲੋ ਗਿੰਦਾ ਭਲੇ ਇਹ ਸਭ ਮੇਰੇ ਤੇ ਇੱਕ ਹੋਰ ਭੇਜੂ ਕੋਈ ਚੱਕਰ ਨਹੀਂ ਉਹਨੂੰ ਦੱਸ ਦਿਓ ਫਿਰ ਇਹ ਅਭੀ ਕੇਸ ਫਿਰ ਪੈ ਗਿਆ ਉਹਦੇ ਤੇ ਬਾਕੀ ਆਪਾਂ ਮੈਨੂੰ ਬੱਪੇ ਬਿਨਾ ਮਤਲਬਦੂ ਹੋ ਨਹੀਂ ਕੇ ਕੋ ਦੇਣਾ ਬਾਕੀ ਹੋਰ ਕੋਈ ਟੈਨਸ਼ਨ ਨਹੀਂ ਹੈਗੀ ਬਾਬੇ ਦੀ ਬਹੁਤ ਕਿਰਪਾ ਹੈ ਕੰਮ ਬਹੁਤ ਵਧੀਆ ਚੱਲਦਾ ਹੈ ਕੋ ਦੇਣਾ ਵਾ ਲੈਣਾ ਯਾ ਸੋ ਕੋ ਜਿੰਨਿਆਂ ਕੋ ਵੀ ਲੈਣਾ ਬਸ ਇੱਕ AC ਵਾਲੇ ਦਾ 5000 ਦੇਣਾ ਵਾ ਮੇਰੇ ਮਾਪੇ ਹੋ ਜਾ ਤਿਆਰ ਰੱਖਿਓ बाकी और नहा के बहुत बढ़िया सादा ही काम बबे दी कृपा है ना केदा को देना बस इसी वाले दे जड़ा पांच देना वही देना लव यू भाई सारे जान है उन पटना आए हुई भी दुकान पे खल्ला है तो निशान सिन्ने लागो आगे दबका मारया ने प्रेशर पा मड़ा न्याना है ਗਾੜਾ ਗੱਡੀਆਂ ਗਾੜਾ ਗੱਡੀਆਂ ਮੰਦਾ ਚੰਗਾ ਬੇਟਾ ਦਾ ਕੀ ਨਾਂ ਬਾਈ ਨਿਸ਼ਾਨ ਉਹਦਾ ਅਰੰਦੇਸ਼ ਸਿੰਘ ਕੀ ਕੰਮ ਕਰਦਾ ਸੀ ਕਰਨਦੀ ਹਾਂ ਡੱਕ ਡਕ ਲਾਉਂਦਾ ਗੱਡੀਆਂ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਹੈ ਦੇਖੀ ਇਹ ਘੰਣਾ ਵਾਪਰੀ ਸੀ ਕਿੰਨੇ ਕੀ ਕਿਆ ਉਹਨੂੰ ਉਹ ਲਾਗੇ ਉਹ ਦੁਕਾਨ ਆ ਉਹਦੀ ਨਿਸ਼ਾਨ ਸਾਹਿਬ ਦੇ ਮੋਦੀ ਖਾਨੇ ਦੀ ਬਾਕੀ ਸਭ ਬੰਦੇ ਆ ਬੰਦ ਬੰਦ ਕਰਕੇ ਆ ਗਏ ਤੇ ਇਕੱਲਾ ਸੀ ਤੇ ਉਹਨੇ ਆ ਕੇ ਪ੍ਰੈਸ਼ਰ ਪਾਇਆ ਗਾਆਂ ਗੁਆਂ ਗੱਡੀਆਂ ਮੰਦੀ ਚੰਗੇ ਬੋਲਿਆ ਉਹਨੂੰ ਮੰਦਾ ਚੰਗਾ ਉਹ ਮਨੇ ਹਾਨੂ ਦੱਸਿਆ ਨਹੀਂ ਉਹ ਨਾਰੇ ਪੈ ਗਿਆ ਹਾਂ ਮੇਰਾ ਕਿੰਨੇ ਵਜੇ ਦੀ ਘੰਣਾ ਹੈ ਰਾਤ ਨਾਰੇ ਪੈਣੇ ਸਾਢੇ 9 10 ਦੇ 10 ਵਜੇ ਸ਼ਬਦ 10 ਵਜੇ ਇਹ ਮਾਗੋ ਜੀ ਤੁਹਾਨੂੰ ਕਿਉਂ ਨਹੀਂ ਨਸਾਫਾਂ ਨੂੰ ਮਿਲਣਾ ਚਾਹੀਦਾ ਦਸਨਾ ਕੀ ਅਰਨਦੀਪ ਸਿੰਘ ਸਪੀਕਰ ਢੀ ਚੇ ਲਾਉਂਦਾ ਹੀ ਗੱਡੀਆਂ ਦੇ ਵਿੱਚ ਕੀ ਕੁਝ ਘਟਨਾ ਵਾਪਰੀ ਹੈ ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਿਹਾ ਹੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਕਿ ਉਹਨੇ ਗਾਲਾਂ ਮਾਰੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਤੇ ਨਿਸ਼ਾਨ ਸਿੰਘ ਨਿਸ਼ਾਨ ਸਿੰਘ ਨਾਲ ਉੱਥੇ ਰਹਿੰਦੇ ਨੇ ਆਂਦੇ ਅੱਡੇ ਤੇ ਇਹ ਸਾਨੂੰ ਕਹੇ ਗੱਲ ਦਾ ਪਤਾ ਨਹੀਂ ਆ ਦੇ ਤਾਂ ਅੱਜ ਪਤਾ ਹੀ ਨਹੀਂ ਸਾਨੂੰ ਜਿਹੜੀ ਗੱਲ ਦਾ ਪਤਾ ਹੁੰਦਾ ਹੀ ਜਾਣ ਨਾ ਦਿੰਦੇ ਪਰ ਉਹ ਸਿਆਣਾ ਬਿਆਣਾ ਬੰਦਾ ਉਹਨੇ ਨਮੋਸ਼ੀ ਖਾਦੀ ਆ ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇਸ਼ਾਲ ਮਰ ਦੇਣੀ ਆ ਮੈਂ ਮਰ ਜਾਣਾ ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ ਰਾਤ ਇਹੀਂ ਸਾਰੇ ਦੌੜੇ ਆ ਕਿੰਨੇ ਵਜੇ ਘਟਣਾ ਚੁਹੀਏ ਇਹ ਸਾਡੇ ਕੋ 10 ਪਾਉਣੇ 11 ਇਨੇ ਕਹ ਹੈ ਆ ਇਨਾ ਚੰਗਾ ਹੈ ਤੇ ਕਿਹਨੂੰ ਕਦੀ ਗਾਲ ਵੀ ਕੱਢਣ ਦਾ ਨਹੀਂ ਸੀ ਪਤਾ ਬਾਜੀ ਉਹਨੂੰ ਕਿਤੇ ਉਹ ਸਿਆਣੇ ਬਣੇ ਨਮੋਸ਼ੀ ਖਾਦੀ ਆ ਉਹਦੀ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ ਚੁੱਪ ਕਰਕੇ ਖੜਾ ਰਿਆ ਉਹਦੀਆਂ ਗਾਲਾਂ ਆ ਮੁੰਡੇ ਲੱਗੇ ਜੇ ਤੁਹਾਡੇ ਇਹਨਾਂ ਨੂੰ ਪੁੱਛੋ ਲੱਗੇ ਉਹ ਗਾਲਾਂ ਕੱਢਦਾ ਰਿਹਾ ਤੇ ਚੁੱਪ ਕਰਕੇ ਨਹਿਰੇ ਚਲ ਗਿਆ ਵਾ ਨਹਿ ਤੋ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਰੇ ਫੇਰ ਚਲ ਗਿਆ ਵਾ ਕੋਈ țeḍḍi ਜਿਹੋ ਜੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ ਮਾਗਈਆਂ ਨੂੰ ਇੱਕ ਸਾਫ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਸਾਡਾ ਬੱਚਾ ਬਹੁਤ ਹੀ ਕੀਮਤੀ ਸੀ ਗਾਈ ਮਾਰ ਕੇ ਪਾੜੇ ਪਾੜੀ ਸਾਡਾ ਇੱਕ ਇੱਕ ਬੱਚਾ ਸੀਗਾ ਸਾਨੂੰ ਅਨਸਾਫ ਚਾਹੀਦਾ ਵਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਨਾਂ ਨੂੰ ਫੜਿਆ ਜਾਵੇ